ਹਾਂਜੀ ਹਾਂਜੀ ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ kangana ranaut bathinda court ਦੇ ਵਿੱਚ ਪੇਸ਼ ਹੋਈ ਸੀ ਤੇ ਤੁਹਾਡਾ ਨਾਮ ਕੀ ਹੈਗਾ ਤੇ ਤੁਸੀਂ ਕਿ- ਕਿਹੜੇ ਪੱਖ ਦੇ ਵਕੀਲ ਹੈਗੇ?
ਜੀ। ਅ, ਮੇਰਾ ਨਾਮ ਐਡਵੋਕੇਟ ਬਲਦੀਪ ਸਿੰਘ ਸਿੱਧੂ ਹੈ ਤੇ ਮੇਰੇ ਨਾਲ ਮੇਰੇ ਸੀਨੀਅਰ ਰਘਵੀਰ ਸਿੰਘ ਬੈਨੀਵਾਲ, ਜੋ ਕਿ ਇਸ ਨੂੰ ਅਸੀਂ ਡੀਲ ਕਰ ਰਹੇ ਹਾਂ। ਅ, kangana ranaut ਅੱਜ ਪੇਸ਼ ਹੋਏ ਸੀਗੇ ਸੱਤ ਨੰਬਰ ਕੋਰਟ 'ਚ ਲਖਵੀਰ ਸਿੰਘ ਜੱਜ ਸਾਹਿਬ ਦੇ, ਕਿਉਂਕਿ ਪਿਛਲੀ ਡੇਟ ਤੇ ਉਹਨਾਂ ਦੇ ਵਾਰੰਟ ਨਿਕਲੇ ਸੀ। ਉਹਨਾਂ ਨੇ ਕਿਉਂਕਿ ਐਗਜ਼ੈਂਪਸ਼ਨ ਵੀ ਲਾਈ ਸੀ ਕਿ ਪਰਸਨਲੀ ਅਪੀਅਰ ਨਾ ਹੋਵੇ, ਪਰ ਜੱਜ ਸਾਹਿਬ ਨੇ ਉਹ ਡਿਸਪੋਜ਼ ਕਰਕੇ ਕਿਹਾ ਸੀ ਕਿ ਪਰਸਨਲੀ ਆਉਣ ਤੇ ਉਹਨਾਂ ਨੇ ਬੇਲ ਬੌਂਡ ਦੇ ਤੇ, ਕਿਉਂਕਿ ਇਹ ਬੇਲੇਬਲ ਅਫੈਂਸ ਹੈ, ਇਸ ਕਰਕੇ ਉਹਨਾਂ ਦੀ ਬੇਲ ਹੋ ਚੁੱਕੀ ਹੈ।
ਜ਼ਮਾਨਤ ਹੋ ਚੁੱਕੀ ਹੈ?
ਜੀ ਜੀ।
ਅੱਛਾ, ਕਿਹੜੇ ਆਪਣਾ ਤੁਸੀਂ ਉਹਨਾਂ ਜਿਹੜੇ ਤੁਸੀਂ ਕਲਾਇੰਟ ਹੈ, ਤੁਹਾਡੇ ਕਲਾਇੰਟ ਦਾ ਨਾਮ ਕੀ ਹੈ?
ਕਲਾਇੰਟ ਸਾਡੇ ਮਹਿੰਦਰ ਕੌਰ ਹੈ ਬੀਬੀ, ਜੋ ਪਿੰਡ ਜੰਡੀਆਂ ਦੇ ਹੈ।
ਕੀ ਹੋਇਆ ਕੀ ਸੀ ਜੀ ਇਹ?
ਇਹ ਮਾਮਲਾ ਜਦੋਂ ਕਿਸਾਨ ਅੰਦੋਲਨ ਸੀ ਦੋ ਹਜ਼ਾਰ ਵੀਹ ਵਿੱਚ, ਉਦੋਂ kangana ranaut ਨੇ ਇੱਕ ਰੀਟਵੀਟ ਕੀਤਾ ਸੀ ਇੱਕ ਟਵੀਟ ਨੂੰ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੋ ਇਹ ਬੀਬੀਆਂ ਆਉਂਦੀਆਂ ਧਰਨੇ 'ਚ, ਇਹ ਸੌ ਸੌ ਰੁਪਈਆ ਦੇ ਕੇ, ਜੋ ਕਾਫੀ ਮਤਲਬ ਇਸ ਤਰ੍ਹਾਂ ਦੀ ਭਾਸ਼ਾ ਵਰਤੀ ਸੀ। ਉਸ ਟਵੀਟ ਦੇ ਮਸਲੇ ਤੇ ਦੋ ਹਜ਼ਾਰ ਇੱਕੀ 'ਚ ਅਸੀਂ ਕੰਪਲੇਂਟ ਫਾਈਲ ਕੀਤੀ ਸੀ ਤੇ ਅੱਜ ਤਕਰੀਬਨ ਚਾਰ ਪੰਜ ਸਾਲ ਬਾਅਦ ਇਹਨੂੰ ਬੂਰ ਪਿਆ ਮਿਹਨਤ ਨੂੰ ਤੇ ਉਹ kangana ranaut ਨੂੰ ਅਸੀਂ ਬਠਿੰਡਾ ਲਿਆਉਣ ਵਿੱਚ ਕਾਮਯਾਬ ਹੋਏ।
ਅੱਛਾ, ਅੱਜ ਜਦੋਂ kangana ranaut ਆਈ ਹੈ ਜੀ, ਜੱਜ ਸਾਹਿਬ ਦੇ ਸਾਹਮਣੇ ਤੁਸੀਂ ਵੀ ਪੇਸ਼ ਹੋਏ ਹੋਵੋਗੇ, kangana ranaut ਵੀ ਪੇਸ਼ ਹੋਈ ਹੈ, ਉਹਦੇ ਵਕੀਲ ਵੀ ਪੇਸ਼ ਹੋਏ ਨੇ।
ਜੀ। ਜੀ ਜੀ।
ਕੀ ਫਿਰ ਜੱਜ ਸਾਹਿਬ ਦੇ ਸਾਹਮਣੇ ਤੁਸੀਂ ਕੀ ਆਪਦੇ ਆਪਣਾ ਦੋਨੋਂ ਤਰਫੋਂ ਪੱਖ ਰੱਖੇ ਗਏ?
ਨਹੀਂ, ਕਿ ਜੋ ਸਾ ਲਖਵੀਰ ਸਿੰਘ ਜੱਜ ਸਾਹਿਬ ਦੇ ਕੇਸ ਚੱਲ ਰਿਹਾ ਸੀ, ਕਿਉਂਕਿ ਉਹਨਾਂ ਨੇ ਫਿਰ ਇਹ ਕੇਸ ਟਰਾਂਸਫਰ ਕਰਤਾ ਸੀ ਇੱਕ ਨੰਬਰ ਕੋਰਟ ਸੈਸ਼ਨ ਜੱਜ ਸਾਹਿਬ ਦੇ, ਕਿਉਂਕਿ ਉਹਨਾਂ ਨੇ ਇਹ ਕਿਉਂਕਿ ਇਹ ਸਪੈਸ਼ਲੀ ਜੋ M L A, M P sitting ਜਾਂ ਭਾਵੇਂ ਰਿਟਾਇਰ, ਉਹ ਸਪੈਸ਼ਲ ਕੋਰਟ 'ਚ ਉਹ ਕੇਸ ਚੱਲਦਾ ਹੁੰਦਾ। ਉਸ ਤੋਂ ਬਾਅਦ ਇੱਕ ਨੰਬਰ ਕੋਰਟ 'ਚੋਂ ਬਾਅਦ ਇਹਨਾਂ ਨੇ ਅ, ਇੰਦਰਜੀਤ ਸਿੰਘ ਜੱਜ ਸਾਹਿਬ ਬਾਈ ਨੰਬਰ ਕੋਰਟ 'ਚ, ਉੱਥੇ ਇਹ ਕੇਸ ਇਸ ਟਾਈਮ ਚੱਲੂਗਾ ਉਸ ਤੋਂ ਬਾਅਦ।
ਜੀ, ਕੀ ਹੋਇਆ ਫਿਰ ਅੱਜ ਕੀ ਦਲੀਲਾਂ ਕਿ
ਅ, ਜੋ ਸੱਤ ਨੰਬਰ ਕੋਰਟ 'ਚ ਸੀ, ਉਦੋਂ ਜੱਜ ਸਾਹਿਬ ਨੇ ਪੁੱਛਿਆ ਸੀ ਤੁਸੀਂ kangana ranaut ਨੂੰ ਕਿ ਇਸ ਮਸਲੇ ਤੇ ਕੀ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਜਾਣਬੁੱਝ ਕੇ ਨਹੀਂ ਕੀਤਾ, ਕਿ ਮੈਨੂੰ ਨਹੀਂ ਪਤਾ ਸੀ, ਉਹ ਇੱਕ ਟਵੀਟ ਸੀ, ਮੈਂ ਉਹਨੂੰ ਰੀਟਵੀਟ ਕੀਤਾ। ਮਤਲਬ ਇੱਕ ਉਹਨਾਂ ਨੇ ਮਾਫੀ ਵਾਲੇ ਲਹਿਜੇ ਨਾਲ ਇੱਕ ਮਾਫੀ ਉਹਨਾਂ ਨੂੰ ਕਿਹਾ ਕਿ ਮੈਨੂੰ ਮੰਨ ਲਓ ਮੈਂ ਮਾਫੀ ਮੰਗਦੀ ਹਾਂ ਇਸ ਮਸਲੇ ਤੇ। ਪਰ ਜੋ ਬਾਪੂ ਜੀ ਉਹਨਾਂ ਦੇ ਹਸਬੈਂਡ ਸੀ ਮਹਿੰਦਰ ਕੌਰ ਦੇ, ਉਹ ਆਏ ਸੀ ਅੱਜ ਤੇ ਉਹਨਾਂ ਨੇ ਕਿਹਾ ਸੀਗਾ ਕਿ ਮੰਨ ਲਓ ਮੈਂ ਇਹ ਇਕੱਲਾ ਫੈਸਲਾ ਨਹੀਂ ਲੈ ਸਕਦਾ, ਮਤਲਬ ਜਿਨ੍ਹਾਂ ਨੇ ਵੀ ਉਹਨਾਂ ਨੂੰ ਬੈਕ ਕੀਤੀ ਹੈ ਜਾਂ ਜਥੇਬੰਦੀਆਂ ਜੋ ਵੀ ਹੈ, ਇੱਕ ਮਤਲਬ ਉਹ ਇਕੱਠੇ ਬਹਿ ਕੇ ਜੋ ਫੈਸਲਾ ਹੋਊਗਾ ਅਸੀਂ ਬਾਅਦ ਚ ਦੱਸਿਆ। ਮਤਲਬ ਉਹਨਾਂ ਨੇ ਮਾਫ ਨਹੀਂ ਕੀਤਾ ਜੀ।
ਅੱਛਾ, ਵੀ ਹੁਣ ਜਿਹੜੀ ਅ, ਅਗਲੀ ਤਰੀਕ ਕਦੋਂ ਆ ਫਿਰ ਜੀ?
ਅਗਲੀ ਤਰੀਕ ਚੌਵੀ ਗਿਆਰਾਂ। ਇਹ 'ਚ ਮੇਨ ਗੱਲ ਇਹ ਸੀ, ਉਹਨਾਂ ਨੇ ਅੱਜ ਇੱਕ ਪਰਮਾਨੈਂਟ ਇੰਜੰਪਸ਼ਨ ਦੀ ਐਪਲੀਕੇਸ਼ਨ ਮੂਵ ਕੀਤੀ ਹੈ, ਇਹਦੀ ਮੈਂ ਤੁਹਾਨੂੰ ਕਾਪੀ ਦੇ ਦੂੰਗਾ। ਇਸ 'ਚ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪੰਜਾਬ 'ਚ ਖਤਰਾ, kangana ranaut ਦੇ ਜੋ ਵਕੀਲ ਸਾਹਿਬ ਸੀ ਉਹਨਾਂ ਨੇ ਕਿਹਾ ਸੀ, ਜੋ ਪਿਛਲਾ ਇਨਸੀਡੈਂਟ ਹੋਇਆ ਸੀ ਆ ਥੱਪੜ ਕਾਂਡ ਵਾਲਾ, ਉਹਨਾਂ ਨੇ ਕਿਹਾ ਸੀ ਪੰਜਾਬ 'ਚ ਕਿ ਮਤਲਬ ਖਤਰਾ, ਇੰਨੀ ਸਿਕਿਉਰਿਟੀ, ਪਰ ਜੱਜ ਸਾਹਿਬ ਨੇ ਇਹਦੇ ਲਈ ਉਹਨਾਂ ਦੀ ਅੱਜ ਨਹੀਂ ਮੰਨੀ, ਇਹਦੇ ਲਈ ਰਿਪਲਾਈ ਲਈ ਚੌਵੀ ਗਿਆਰਾਂ ਤਰੀਕ ਰੱਖੀ ਹੈ।
ਥੱਪੜ ਵਾਲਾ,
ਰਿਪਲਾਈ ਤੋਂ ਬਾਅਦ ਦੇਖੋ ਅੱਗੇ ਕੀ ਬਣਦਾ।
ਵੀ ਹੁਣ kangana ranaut ਦੇ ਕੇਸ ਚੱਲੂਗਾ ਕਿ ਜ਼ਮਾਨਤ ਮਿਲ ਗਈ ਕੀ?
ਨਹੀਂ ਨਹੀਂ ਨਹੀਂ, ਉਹ ਚੱਲੂਗਾ ਜੀ, ਚੌਵੀ ਗਿਆਰਾਂ ਤਰੀਕ ਪਾਈ ਹੈ, ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ।
ਫਿਰ ਪੇਸ਼ ਹੋਣੇ ਕਿਹਾ?
ਜੀ।